ਦਿਮਾਗ ਤੋਂ ਥੋੜ੍ਹੀ ਜਿਹੀ ਅਬਸੈਂਟ ਹੈ ਜੀ, ਬੱਚਾ ਵੀ ਹੈ ਤੇ ਜੀ ਮੈਂ ਸਹੁਰੇ ਨੂੰ ਨਾਲ ਲੈ ਕੇ ਆਈ ਸੀ ਜੀ। ਤੇ ਜੀ ਹੁਣ ਮੈਂ ਗਲਤੀ ਕਰਦੀ ਹਾਂ, ਮਾਫੀ ਮੰਗਦੀ ਹਾਂ ਜੀ ਇਸ ਗੱਲ ਦੀ।
ਗਲਤੀ ਹੋ ਗਈ ਜੀ ਬਸ। ਨਹੀਂ ਜੀ, ਅਸੀਂ ਤਾਂ ਉੱਥੇ ਪਿੰਗਲਵਾੜੇ ਛੱਡਣਾ ਸੀਗਾ ਜੀ, ਉੱਥੇ ਸਾਡੇ ਕੋਲੇ ਪ੍ਰੂਫ ਹੀ ਕੋਈ ਨਹੀਂ ਸੀਗਾ, ਉਹ ਇਸ ਕਰਕੇ ਅਸੀਂ ਇੱਥੇ ਛੱਡ। ਅਸੀਂ ਇਸ ਗੱਲ ਦੀ ਗਲਤੀ ਚਾਹੁੰਦੇ ਹਾਂ, ਮਾਫੀ ਚਾਹੁੰਦੇ ਹਾਂ, ਜੋ ਵੀ ਸਾਡੇ ਤੋਂ ਗਲਤੀ ਹੋ ਗਈ ਮਾਫ।
ਜੀ ਚਰਨਜੀਤ।
ਕਿੱਥੋਂ ਰਹਿਣ ਵਾਲੇ ਹੋ?
ਜੀ ਮੋਗੇ ਦੇ।
ਹਾਂ, ਕੀ ਗੱਲਬਾਤ ਹੋਈ ਸੀ ਉਸ ਦਿਨ ਤੁਸੀਂ ਇੱਕ ਬੱਚੇ ਨੂੰ ਲੈ ਕੇ ਸੱਚਖੰਡ ਸ੍ਰੀ
ਜੀ ਮੇਰੇ ਵੀ ਦਿਮਾਗ ਤੋਂ ਥੋੜ੍ਹੀ ਜਿਹੀ ਅਬਸੈਂਟ ਹੈ ਜੀ, ਬੱਚਾ ਵੀ ਹੈ ਤੇ ਜੀ ਮੈਂ ਸਹੁਰੇ ਨੂੰ ਨਾਲ ਲੈ ਕੇ ਆਈ ਸੀ ਜੀ। ਤੇ ਜੀ ਹੁਣ ਮੈਂ ਗਲਤੀ ਕਰਦੀ ਹਾਂ, ਮਾਫੀ ਮੰਗਦੀ ਹਾਂ ਜੀ ਇਸ ਗੱਲ ਦੀ ਕਿ ਮੈਂ ਗਲਤੀ ਕਰਤੀ ਹੈ ਜੀ, ਬਾਬੇ ਤੋਂ ਮਾਫੀ ਮੰਗਦੇ ਚਾਹੁੰਦੀ ਹਾਂ ਮੈਂ ਜੀ।
ਕਿਸੇ ਨੇ ਕਿਹਾ ਸੀ ਤੁਹਾਨੂੰ ਛੱਡਣ ਜਾਂ ਤੁਸੀਂ ਆਪਣੇ
ਨਹੀਂ ਜੀ। ਨਹੀਂ ਜੀ, ਅਸੀਂ ਆਪਣੇ ਆਪ ਆਏ।
ਇਹ ਜਗ੍ਹਾ ਹੀ ਕਿਉਂ ਚੁਣੀ ਗਈ ਸੀ?
ਜੀ ਮੈਂ ਥੋੜ੍ਹੀ ਜਿਹੀ ਮਜਬੂਰ ਸੀ ਤਾਂ ਕਰਕੇ, ਬੱਚਾ ਅਬਸੈਂਟ ਸੀ ਤਾਂ।
ਕੀ ਮਜਬੂਰੀ ਤੁਹਾਡੀ?
ਜੀ ਮੇਰੀ ਮਜਬੂਰੀ ਜੀ, ਮੈਂ ਦੂਜੀ ਤੀਜੀ ਥਾਂ ਵਿਆਹ ਕੇ ਆਈ ਹਾਂ ਜੀ, ਤਾਂ ਕਰਕੇ ਇਸ ਕਰਕੇ ਮੇਰੀ ਮਜਬੂਰੀ ਹੈ ਜੀ।
ਇਸ ਦੇ ਵਿੱਚ ਤੁਹਾਡੇ ਸਹੁਰੇ ਨੇ ਵੀ ਸਾਥ ਦਿੱਤਾ?
ਹਾਂਜੀ।
ਲੱਗਦਾ ਨਹੀਂ ਕਿ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਤੇ ਇੰਨੀ ਦੁਨੀਆ ਆਉਂਦੀ ਹੈ ਤੇ ਦਾਤਾਂ ਮੰਗੀ ਜਾਂਦੀਆਂ, ਤੁਸੀਂ ਆਪਣੇ ਬੱਚੇ ਨੂੰ ਇਸ ਤਰ੍ਹਾਂ ਛੱਡ ਗਏ?
ਜੀ ਇਸ ਗਲਤੀ ਦਾ ਅਹਿਸਾਸ ਕਰਦੇ ਹਾਂ ਜੀ ਆਪਦੀ ਦਾ।
ਪਛਤਾਵਾ ਹੁੰਦਾ?
ਹਾਂਜੀ, ਆਉਂਦਾ ਜੀ।
ਹੁਣ ਮਾਫੀ ਮੰਗੀ ਗੁਰੂ ਰਾਮਦਾਸ ਜੀ?
ਹਾਂਜੀ ਜੀ, ਮਾਫੀ ਮੰਗਣੀ ਆਏ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਹਾਂਜੀ, ਉਸ ਦਿਨ ਤੁਸੀਂ ਆਏ ਸੀ ਤੇ ਇੱਕ ਬੱਚੇ ਨੂੰ ਛੱਡ ਕੇ ਚਲੇ ਗਏ ਸੀ। ਕੀ ਕਾਰਨ, ਕੀ ਮਜਬੂਰੀ ਹੋਈ ਤੁਹਾਡੀ?
ਬਸ ਗਲਤੀ ਹੋ ਗਈ ਜੀ ਬਸ।
ਨਹੀਂ, ਕਿਸ ਘਰੋਂ ਸੋਚ ਕੇ ਆਏ ਸੀ ਵੀ ਇੱਥੇ ਹੀ ਛੱਡਣਾ ਸੀ?
ਨਹੀਂ ਜੀ, ਅਸੀਂ ਤਾਂ ਉੱਥੇ ਪਿੰਗਲਵਾੜੇ ਛੱਡਣਾ ਸੀਗਾ ਜੀ, ਉੱਥੇ ਸਾਡੇ ਕੋਲੇ ਪ੍ਰੂਫ ਹੀ ਕੋਈ ਨਹੀਂ ਸੀਗਾ, ਉਹ ਇਸ ਕਰਕੇ ਅਸੀਂ ਇੱਥੇ ਛੱਡ ਗਏ।
ਛੱਡਣਾ ਕਿਉਂ ਸੀ, ਕੀ ਕਮੀ ਸੀ?
ਅਸੀਂ ਇਸ ਗੱਲ ਦੀ ਗਲਤੀ ਚਾਹੁੰਦੇ ਹਾਂ, ਮਾਫੀ ਚਾਹੁੰਦੇ ਹਾਂ, ਜੋ ਵੀ ਸਾਡੇ ਤੋਂ ਗਲਤੀ ਹੋ ਗਈ ਮਾਫ ਕਰੋ।
ਥੋੜ੍ਹੇ ਦਿਨ ਪਹਿਲਾਂ ਇੱਕ ਲੜਕੇ ਨੂੰ ਜਿਹੜਾ ਕਿ ਛੱਡ ਕੇ ਚਲੇ ਗਏ ਸੀ ਤੇ ਹੁਣ ਉਹ ਵਾਪਸ ਉਹ ਮਿਲ ਗਏ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਕੁਝ ਦਿਨ ਪਹਿਲਾਂ ਜਿਹੜਾ ਵਾ ਪਰਕਰਮਾ ਦੇ ਵਿੱਚ ਇਹ ਹੁਣ ਇਹਨਾਂ ਦਾ ਜਿਹੜਾ ਪਤਾ ਲੱਗਾ ਵਾ ਵੀ ਇਹ ਸੱਸ ਤੇ ਆਪਣਾ ਇਹ ਸੌਰੀ ਸਹੁਰਾ ਤੇ ਨਾਲ ਇਹਨਾਂ ਨੂੰਹ ਆ, ਸਹੁਰਾ ਤੇ ਨੂੰਹ ਜਿਹੜੀ ਆ ਇਹ ਬੱਚੇ ਨੂੰ ਇਹ ਛੱਡ ਕੇ ਗਏ। ਇਹਨਾਂ ਮੁਤਾਬਕ ਇਹ ਕਹਿ ਰਹੇ ਆ ਵੀ ਬੱਚਾ ਜਿਹੜਾ ਥੋੜਾ ਜਿਹਾ ਨਾਰਮਲ ਹੀ ਤੇ ਅਸੀਂ ਉਹਨਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ ਤੇ ਇਸ ਕਰਕੇ ਅਸੀਂ ਛੱਡ ਕੇ ਇੱਥੇ ਗਏ ਹਾਂ, ਸਾਡੀ ਮਜਬੂਰੀ ਆ। ਤੇ ਹੁਣ ਉਸ ਸਮੇਂ ਜਿਹੜਾ ਵਾ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਜਿਹੜਾ ਦਰਬਾਰ ਸਾਹਿਬ ਗਲਿਆਰਾ ਚੌਂਕੀ ਦੇ ਨਾਲ ਸੰਪਰਕ ਕਰਕੇ ਜਿਹੜਾ ਵਾ ਪੁਲਿਸ ਦੀ ਸਹਾਇਤਾ ਦੇ ਨਾਲ ਇਹਨਾਂ ਦਾ ਸਾਰਾ ਐਡਰੈਸ ਜਿਹੜਾ ਵਾ ਘਰ ਦਾ ਲੱਭ ਕੇ ਇਹਨਾਂ ਨੂੰ ਸਾਡੀ ਗਲਿਆਰਾ ਚੌਂਕੀ ਵੱਲੋਂ ਜਿਹੜਾ ਵਾ ਇੱਥੇ ਲਿਆਂਦਾ ਗਿਆ ਵਾ। ਤੇ ਅੱਜ ਇਹ ਆਪਣਾ ਕਿੰਨਾ ਆਪਣਾ ਇਹ ਆਪਣੀ ਜਿਹੜੀ ਆ ਉਹ ਫੀਲ ਕਰ ਰਹੇ ਆ ਵੀ ਸਾਡੇ ਕੋਲ ਗਲਤੀ ਹੋਈ ਹੈ, ਬਹੁਤ ਵੱਡੀ ਗਲਤੀ ਹੋਈ ਆ। ਤੇ ਇਹਨਾਂ ਦਾ ਫਿਲਹਾਲ ਅਜੇ ਬੱਚਾ ਪਿੰਗਲਵਾੜੇ ਹੀ ਆ ਤੇ ਵੇਖਦੇ ਹਾਂ ਹੁਣ ਆਪਣੇ ਪੁਲਿਸ ਕਾਰਵਾਈ ਕਰਨਗੇ ਜੋ ਉਹਨਾਂ ਦੇ ਹੋਊਗੀ।
Live Punjabi TV website ਤੇ ਪੂਰਾ ਮਹੀਨਾ ਮਸ਼ਹੂਰੀ ਸਿਰਫ 10,000 ਰੁਪਏ ਦੇ ਵਿੱਚ। ਵੈਬਸਾਈਟ ਤੇ ਹਰੇਕ ਖਬਰ ਤੇ ਵਿਗਿਆਪਨ ਸਿਰਫ 15,000 ਮਹੀਨਾ। ਸ਼ਰਤਾਂ ਲਾਗੂ। ਸੰਪਰਕ ਕਰੋ 96531 96532।